ਸਭ ਤੋਂ ਪਹਿਲਾਂ ਤਾਂ ਦੀਵਾਲੀ ਦੇ ਤਿਉਹਾਰ ਦੀ ਆਮਦ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਦੀਵਾਲੀ ਦੀਆਂ ਅਗਾਊਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤਾਂ ਉਮੀਦ ਕਰਦਾ ਕਿ ਆਪਾਂ ਸਾਰੇ ਅੱਛੇ ਤਰੀਕੇ ਨਾਲ ਤਿਉਹਾਰ ਮਨਾਵਾਂਗੇ। ਤਾਂ ਇਸ ਦੇ ਨਾਲ ਨਾਲ ਮੈਂ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ ਕਿ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਵੱਲੋਂ ਹੋਰ ਸੀਨੀਅਰ ਅਫਸਰਾਂ ਦੀ ਨਿਗਰਾਨੀ ਹੇਠ ਸ਼ਹਿਰ ਦੀ ਸੁਰੱਖਿਆ ਲਈ, ਪੂਰੇ ਜ਼ਿਲ੍ਹੇ ਦੀ ਸੁਰੱਖਿਆ ਲਈ ਬਹੁਤ ਅੱਛੇ ਇੰਤਜ਼ਾਮ ਇਸ ਵਾਰ ਤੁਸੀਂ ਦੇਖ ਰਹੇ ਹੋ। ਜਗ੍ਹਾ ਜਗ੍ਹਾ ਅਸੀਂ ਕਈ ਦਿਨ ਤੋਂ, ਜਦੋਂ ਦਾ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਸਪੈਸ਼ਲ ਨਾਕਾਬੰਦੀਆਂ ਕੀਤੀਆਂ ਹੋਈਆਂ ਨੇ, ਸਪੈਸ਼ਲ ਚੈਕਿੰਗ ਕਰ ਰਹੇ ਹਾਂ, ਕੋਰਡਨ ਐਂਡ ਸਰਚ ਆਪਰੇਸ਼ਨ ਚਲਾਏ ਗਏ ਨੇ ਤੇ ਇਸ ਤੋਂ ਇਲਾਵਾ ਸਪੈਸ਼ਲ ਗਸ਼ਤਾਂ, ਪੈਟਰੋਲਿੰਗ ਲਾਈਆਂ ਹੋਈਆਂ ਨੇ। ਇਸ ਦੇ ਨਾਲ ਨਾਲ ਸਾਡੇ ਖੁਫੀਆ ਜਿਹੜੇ ਤੰਤਰ ਹੈ, ਉਹਦੇ ਤਹਿਤ ਅਸੀਂ ਸਿਵਲ ਕੱਪੜਿਆਂ 'ਚ ਵੀ ਨਿਗਰਾਨੀ ਲਾਈ ਹੋਈ ਹੈ, ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਸ਼ਰਾਰਤੀ ਬੰਦਾ ਕੋਈ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ। ਤਾਂ ਸਾਡਾ ਅਸੀਂ ਵਚਨਬੱਧ ਹਾਂ ਕਿ ਸਾਰੇ ਲੋਕ ਆਪਣੇ ਤਿਉਹਾਰ, ਈਵਨ ਦੀਵਾਲੀ, ਬੜੇ ਅੱਛੇ ਤਰੀਕੇ ਨਾਲ, ਸ਼ਾਂਤਮਈ ਢੰਗ ਨਾਲ ਮਨਾਉਣ।
ਸਰ, ਕੋਈ ਪਟਾਕਿਆਂ ਦਾ ਵੀ ਟਾਈਮ ਰੱਖਿਆ ਕਿ ਇੰਨੀ ਟਾਈਮ ਤੱਕ ਆਪਾਂ ਪਬਲਿਕ ਬਜਾ ਸਕਦੀ?
ਹਾਂਜੀ, ਸਰਕਾਰ ਵੱਲੋਂ ਪਟਾਕਿਆਂ ਦੀ ਚਲਾਉਣ ਦਾ ਟਾਈਮ ਨਿਰਧਾਰਤ ਕੀਤਾ ਹੋਇਆ, ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਆਪਾਂ ਨੂੰ ਪਟਾਕੇ ਚਲਾਉਣ ਦੀ ਹਦਾਇਤ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਸ਼ਹਿਰੀਆਂ ਨੂੰ, ਕਿ ਆਪਾਂ ਉਸ ਸਮੇਂ ਸੀਮਾ ਦੇ ਅੰਦਰ ਹੀ ਪਟਾਕੇ ਚਲਾਈਏ। ਤੇ ਇਸ ਦੇ ਨਾਲ ਨਾਲ ਮੈਂ ਇਹ ਵੀ ਬੇਨਤੀ ਕਰਦਾ ਕਿ ਗ੍ਰੀਨ ਦੀਵਾਲੀ ਮਨਾਈਏ ਆਪਾਂ, ਘੱਟ ਤੋਂ ਘੱਟ ਪ੍ਰਦੂਸ਼ਣ ਜਿਹੜੇ ਪਟਾਕੇ ਕਰਦੇ ਨੇ ਉਸ ਤਰੀਕੇ ਦੇ ਪਟਾਕੇ ਇਸਤੇਮਾਲ ਕਰੀਏ। ਆਪਾਂ ਆਬੋ ਹਵਾ ਦਾ, ਵਾਤਾਵਰਨ ਦਾ ਧਿਆਨ ਰੱਖੀਏ, ਵਾਤਾਵਰਨ ਨੂੰ ਵੀ ਬਚਾਈਏ। ਤਾਂ ਇਸ ਦੇ ਨਾਲ ਨਾਲ ਮੈਂ ਹੋਰ ਵੀ ਪੇਰੈਂਟਸ ਨੂੰ ਵੀ ਰਿਕੁਐਸਟ ਕਰਾਂਗਾ ਕਿ ਉਹ ਸਾਵਧਾਨੀ ਨਾਲ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਣ, ਤਾਂ ਜੋ ਕਿਸੇ ਨੂੰ ਕਿਸੇ ਤਰੀਕੇ ਦਾ ਪਟਾਕੇ ਚੱਲਦੇ ਸਮੇਂ ਕੋਈ ਨੁਕਸਾਨ ਨਾ ਹੋ ਜਾਵੇ।